MERA PIND NADALA ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਦੀ ਵੀਡੀਓ ਘੁੰਮ ਰਹੀ ਏ ਕਿ ਸ਼ਿਵਚਰਨ ਦੇ ਅੱਗ ਲੱਗੀ ਏ ਤੇ ਉਹ ਸ਼ਰੇਆਮ ਮੇਰਾ ਨਾਮ ਲਾ ਰਿਹਾ, ਜਦ ਕਿ ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈਗਾ। ਅੱਗ ਜਿਹੜੀ ਏ ਉਹਦੇ ਡੇਰੇ ਉਹ ਧੂਣੇ ਲਾਉਂਦਾ, ਉਹਦੇ ਡੇਰੇ ਬੰਦੇ ਵੀ ਰਹਿੰਦੇ ਨੇ, ਉਹ ਵੀ ਰੋਟੀ ਪਾਣੀ ਬਣਾਉਂਦੇ ਆ, ਉਹਨਾਂ ਦੇ ਚੁੱਲ੍ਹੇ ਤੋਂ ਲੱਗ ਸਕਦੀ ਏ ਜਾਂ ਅੱਗ ਧੂਣਿਆਂ ਤੋਂ ਲੱਗੀ ਏ, ਕਿਉਂਕਿ ਇਹ ਸ਼ਾਮ ਨੂੰ ਮੱਖੀ ਮੱਛਰ ਜ਼ਿਆਦਾ ਹੋਣ ਕਰਕੇ ਇਹ ਰੋਜ਼ ਧੂਣੇ ਲਾਉਂਦਾ ਹੈ। ਇਸ ਕਰਕੇ ਜਦੋਂ ਅਚਾਨਕ ਹਨੇਰੀ ਆਈ, ਹੋ ਸਕਦਾ ਉਹ ਧੂਣਿਆਂ ਤੋਂ ਅੱਗ ਲੱਗੀ ਹੋਵੇ। ਉਹ ਐਸ ਜਗ੍ਹਾ ਉਹ ਨਾਂ ਲਾਉਂਦਾ ਮੇਰਾ, ਐਸ ਜਗ੍ਹਾ ਆਹ ਉਹਦਾ ਬਰਾਂਡਾ ਏ, ਬਰਾਂਡੇ ਦੀ ਕੰਧ, ਇੱਧਰ ਮੇਰੀ ਪੈਲੀ ਏ। ਉਹ ਕਹਿੰਦਾ ਮੈਂ ਐਸ ਜਗ੍ਹਾ ਤੇ ਅੱਗ ਲਾਈ ਸੀ। ਐਸ ਜਗ੍ਹਾ ਤੇ ਜੇ ਅੱਗ ਲੱਗੀ ਹੋਵੇ ਤੇ ਆਹ ਜਿੰਨੇ ਸਾਰੇ ਬੂਟੇ ਹਰੇ ਨੇ, ਇਹ ਸਾਰੇ ਸੜ ਜਾਣੇ ਸੀ। ਇਹ ਸਾਰੇ ਬੂਟੇ ਹਰੇ ਨੇ ਐਸ ਵੇਲੇ, ਕੰਧ ਦੇ ਨਾਲ, ਬਿਲਕੁਲ ਕੰਧ ਦੇ ਨਾਲ ਬੂਟੇ ਉੱਗੇ ਨੇ। ਆਹ ਜਿੰਨਾ ਤੱਕ ਇਹਦਾ ਬਰਾਂਡਾ ਆਉਂਦਾ, ਇਹ ਸਾਰੇ ਬੂਟੇ ਦੇਖੋ ਹਰੇ ਨੇ, ਕਿਤੇ ਕੋਈ ਵੀ ਬੂਟਾ ਸੁੱਕਾ ਨਹੀਂ ਹੈਗਾ। ਇੱਥੋਂ ਤੱਕ ਇਹਦਾ ਬਰਾਂਡੇ ਦੀ ਕੰਧ ਖਤਮ ਹੋ ਗਈ, ਗਾਂਹ ਤੱਕ ਵੀ ਬੂਟਾ ਕੋਈ ਸੁੱਕਾ ਨਹੀਂ ਹੈਗਾ। ਇਸ ਕਰਕੇ ਇੱਥੋਂ ਕਿਤੇ ਅੱਗ ਨਹੀਂ ਲੱਗੀ ਗੀ। ਜੇ ਅੱਗ ਲੱਗੀ ਹੁੰਦੀ, ਬੂਟੇ ਸੁੱਕੇ ਹੋਣੇ ਸੀ। ਇਸ ਤਰ੍ਹਾਂ ਇਸ ਗੁੱਠ ਦੇ ਕੋਲ ਨਾਲ ਇੱਥੇ ਇੱਕ ਸੁੱਕਾ ਘਾਹ ਵੀ ਪਿਆ ਕਿਸੇ ਦਾ, ਉਹ ਘਾਹ ਵੀ ਨਹੀਂ ਸੜਿਆ ਹੈਗਾ। ਜੇ ਹਨੇਰੀ ਆਂਦੀ, ਇੱਥੇ ਅੱਗ ਹੁੰਦੀ ਤੇ ਆਹ ਘਾਹ ਜਿਹੜਾ ਨਹੀਂ ਸੀ ਬਚਣਾ ਹੈਗਾ, ਇਹ ਘਾਹ ਵੀ ਸੜ ਜਾਣਾ ਸੀ, ਪਰ ਇਹ ਘਾਹ ਨਹੀਂ ਸੜਿਆ। ਇਹ ਅੱਗ ਕਹਿੰਦਾ ਮੇਰੇ ਬਰਾਂਡੇ ਦੇ 9 ਇੰਚੀ ਕੰਧ ਤੋਂ ਅੰਦਰ ਚਲ ਗਈ। ਇਹ ਜੇ ਘਾਹ ਨੂੰ ਨਹੀਂ ਅੱਗ ਪਈ ਤੇ ਬਰਾਂਡੇ ਨੂੰ ਕਿੱਦਾਂ ਅੱਗ ਪੈ ਸਕਦੀ ਏ? ਇਹ ਅੱਗ ਜਿਹੜੀ ਏ, ਅੱਗ ਇਹਨੇ ਜਿਹੜੇ ਡੇਰੇ ਧੂਣੇ ਲਾਉਂਦਾ, ਉਹ ਧੂਣਿਆਂ ਤੋਂ ਹਵਾ ਨਾਲ ਉੱਡ ਕੇ ਅੱਗ ਪਈ ਏ, ਜਾਂ ਉਹ ਜਿਹੜੇ ਚੁੱਲ੍ਹੇ ਤੇ ਰੋਟੀ ਪਾਣੀ ਬੰਦੇ ਬਣਾਉਂਦੇ ਨੇ, ਹੋ ਸਕਦਾ ਉਹਨਾਂ ਤੋਂ ਤੇ ਜਾਂ ਧੂਣਿਆਂ ਤੋਂ, ਦੋ ਹੀ ਜਗ੍ਹਾ ਤੇ ਜਿਹੜੀ ਹੋ ਸਕਦਾ ਕਾਰਨ ਇਹਦੇ, ਕਿਉਂਕਿ ਡੇਰੇ ਦੇ ਵਿੱਚ ਧੂਣੇ ਲੱਗਦੇ ਨੇ, ਉੱਥੋਂ ਅੱਗ ਪੈ ਸਕਦੀ ਏ। ਬਾਕੀ ਆਹ ਜਿੰਨਾ ਨਾੜ ਇਹ ਸਾਰਾ 10 ਦਿਨ ਪਹਿਲਾਂ ਅੱਗ ਸਾਰੇ ਏਰੀਏ 'ਚ ਲੱਗੀ ਸੀ, ਉਦੋਂ ਦਾ ਨਾੜ ਸੜ ਗਿਆ। ਇੱਥੇ ਨਾੜ ਕੋਈ ਬਚਿਆ ਹੀ ਨਹੀਂ ਹੈਗਾ ਤੇ ਉਹਨੂੰ ਸਾੜਨ ਦੀ ਕੀ ਜ਼ਰੂਰਤ ਏ ਸਾੜਨਾ? ਆਹ ਸਾਰੇ ਟਰੈਕਟਰ ਦੇ ਗੇੜੇ ਲੱਗੇ ਨੇ ਪਹਿਲਾਂ, ਉਦੋਂ ਦੇ ਲੱਗੇ ਅੱਗ ਬੁਝਾਉਣ ਲਈ, ਜਦੋਂ ਅੱਗ ਲੱਗੀ ਸੀ। ਇਸ ਜਗ੍ਹਾ ਤੇ ਆਹ ਸਾਰਾ ਪਹਿਲਾਂ ਦਾ ਸੜਿਆ ਹੋਇਆ। ਆਹ ਪੈਲੀ ਮੇਰੀ ਏ, ਇਹ ਜਿਹੜੀ ਇਹ ਸ਼ਿਵਚਰਨ ਦੀ ਪੈਲੀ ਏ। ਜੇ ਇਸ ਪੈਲੀ 'ਚ ਅੱਗ ਲੱਗੀ ਹੋਵੇ ਉਸ ਰਾਤ, ਤੇ ਆਹ ਜਿਹੜਾ ਨਾੜ ਇਹ ਨਹੀਂ ਬਚ ਸਕਦਾ, ਇਹ ਸਾਰਾ ਸੁੱਕਾ ਨਾੜ ਵੀ ਨਾਲ ਸੜਨਾ ਸੀ। ਇਹ ਨਾੜ ਨੂੰ ਕੁਛ ਨਹੀਂ ਹੋਇਆ। ਇਹਦਾ ਮਤਲਬ ਵੀ ਇਸ ਜਗ੍ਹਾ, ਇਸ ਪੈਲੀ 'ਚ ਉਸ ਰਾਤ ਕੋਈ ਅੱਗ ਨਹੀਂ ਸੀ ਲੱਗੀ। ਜੇ ਇਸ ਪੈਲੀ 'ਚ ਉਸ ਰਾਤ ਅੱਗ ਲੱਗੀ ਹੁੰਦੀ ਤੇ ਨਾਲ ਇਹ ਸਾਰਾ ਨਾੜ ਵੀ ਸੜਦਾ। ਇਹ ਨਾੜ ਬਿਲਕੁਲ ਨਹੀਂ ਸੜਿਆ, ਇਹ ਨਾੜ ਉਵੇਂ ਦਾ ਉਵੇਂ ਖੜਾ। ਇਸ ਕਰਕੇ ਉਹ ਮੇਰੇ ਤੇ ਝੂਠਾ ਇਲਜ਼ਾਮ ਲਾ ਰਿਹਾ। ਮੇਰੀ ਪੈਲੀ 'ਚ ਕੋਈ ਉਹ ਅੱਗ ਨਹੀਂ ਸੀ ਹੈਗੀ ਉਸ ਟਾਈਮ। ਇਹ ਅੱਗ ਜਿਹੜੀ ਉਹਦੇ ਧੂਣਿਆਂ ਤੋਂ, ਜਿਹੜੇ ਡੇਰੇ 'ਚ ਲਾਉਂਦਾ ਉਹਨਾਂ ਤੋਂ, ਜਾਂ ਜਿਹੜੇ ਉਹ ਬੰਦੇ ਉਹਨੇ ਰੱਖੇ ਰੋਟੀ ਪਾਣੀ ਬਣਾਉਂਦੇ ਆ, ਉਹਨਾਂ ਦੇ ਚੁੱਲ੍ਹੇ ਤੋਂ ਲੱਗ ਗਈ ਏ। ਇਸ ਕਰਕੇ ਮੇਰੇ ਤੇ ਝੂਠਾ ਇਲਜ਼ਾਮ ਲਾ ਰਿਹਾ, ਇਸ 'ਚ ਮੇਰਾ ਕੋਈ ਕਸੂਰ ਨਹੀਂ। ਸਾਨੂੰ ਇਸ ਚੀਜ਼ ਦੀ ਬੜੀ ਹਮਦਰਦੀ ਕਿ ਉਹਦਾ ਬਹੁਤ ਨੁਕਸਾਨ ਹੋਇਆ, ਤੂੜੀ ਸੜੀ ਏ, ਪਰ ਇਹਦੇ 'ਚ ਸਾਡਾ ਨਾਂ ਲਾਉਣਾ ਉਹ ਬਿਲਕੁਲ ਗਲਤ ਲਾ ਰਿਹਾ। ਇਹ 'ਚ ਸਾਡਾ ਕੋਈ ਕਸੂਰ ਨਹੀਂ ਹੈਗਾ। ਸਾਨੂੰ ਇਹਦੇ ਨਾਲ ਪੂਰੀ ਹਮਦਰਦੀ ਏ, ਜਿੰਨੀ ਵੀ ਹੋ ਸਕੀ ਅਸੀਂ ਉਹਦੀ ਹੈਲਪ ਵੀ ਕਰਨ ਨੂੰ ਤਿਆਰ ਹਾਂ। ਪਰ ਜੇ ਉਹ ਇਹ ਕਹਵੇ ਵੀ ਅਸੀਂ ਲਾਇਆ ਏ, ਇਹ ਬਿਲਕੁਲ ਗਲਤ ਏ। ਅਸੀਂ ਕਿਸੇ ਕਿਸਮ ਦੀ ਇੱਧਰੋਂ ਅੱਗ ਨਹੀਂ ਲੱਗੀ ਹੈਗੀ। ਇਹ ਅੱਗ ਉਹਦੇ ਡੇਰੇ ਦੇ ਵਿੱਚੋਂ ਲੱਗੀ ਏ, ਜਾਂ ਚੁੱਲ੍ਹੇ 'ਚ ਲੱਗ ਸਕਦੀ, ਜਾਂ ਜਿਹੜੇ ਡੰਗਰਾਂ ਵਾਸਤੇ ਧੂਣੇ ਲਾਉਂਦਾ ਉਹਦੇ ਤੋਂ ਲੱਗ ਸਕਦੀ ਏ। ਇਸ ਕਰਕੇ ਇਹ ਜਿਹੜਾ ਇਲਜ਼ਾਮ ਮੇਰੇ ਤੇ ਲਾ ਰਿਹਾ, ਸਰਾਸਰ ਗਲਤ ਲਾ ਰਿਹਾ ਹੈਗਾ। ਇਸ ਕਰਕੇ ਮੈਂ ਇਸ ਇਲਜ਼ਾਮ ਨੂੰ ਖਾਰਜ ਕਰਨਾ ਵਾਂ ਤੇ ਇਹ ਇਲਜ਼ਾਮ ਮੇਰੇ ਤੇ ਬਿਲਕੁਲ ਗਲਤ ਲਾ ਰਿਹਾ। ਇਹ ਅੱਗ ਜਿਹੜੀ ਮੇਰੀ ਪੈਲੀ ਵੱਲੋਂ ਬਿਲਕੁਲ ਨਹੀਂ ਲੱਗੀ ਹੈਗੀ, ਇਹ ਅੱਗ ਉਹਦੇ ਡੇਰੇ 'ਚੋਂ ਲੱਗੀ ਏ।